ਕੀ ਦੱਸਾਂ, ਲੋਕਾਂ ਨੂੰ ਤਾਂ ਜਦੋਂ ਵਿਆਹ ਦਾ ਕਾਟ ਆਉਂਦਾ, ਮਾਰ ਕੇ ਇੰਨਾ ਗੋਡੇ ਗੋਡੇ ਚਾਅ ਚੜ੍ਹ ਜਾਂਦਾ। ਹਾਂ, ਸਾਡੇ ਤਾਂ ਜਦੋਂ ਵਿਆਹ ਦਾ ਕਾਟ ਆ ਜਾਵੇ, ਸਾਨੂੰ ਤਾਂ ਸੋਗ ਪੈ ਜਾਂਦਾ। ਉਹੀ ਤੈਨੂੰ ਦੱਸਦੀ ਆ, ਚਾਹੇ ਐਸ ਵਿਆਹ ਨੂੰ ਕੱਪੜੇ ਲੈਣੇ, ਚਾਹੇ ਉਸ ਵਿਆਹ ਨੂੰ ਕੱਪੜੇ ਲੈਣੇ, ਜਿਹੜੇ ਵਿਆਹ ਦਾ ਕਾਟ ਆ ਗਿਆ ਫੇਰ ਖੜ੍ਹ ਜਾਣਾ, ਕੱਪੜੇ ਲੈਣੇ ਨੇ। ਭੈਣੇ, ਧੂੰਆਂ ਪੱਟ ਹੋ ਜਾਂਦਾ ਘਰ ਦਾ। ਹਾਂ, ਦੂਜੇ ਪਾਸੇ ਮੂੰਹ ਲੱਗਣ ਵਾਲਾ ਹੋ ਜਾਂਦਾ। ਲੈ, ਜੀਰੀ ਜੀਰੀ ਦਾ ਕੀ ਬਣਦਾ, ਤੂੰ ਆਪ ਸਿਆਣੀ ਐ। ਜੀਰੀ ਤਾਂ ਆਉਂਦੀ ਹੋਈ ਦੀਂਹਦੀ ਆ। ਹਾਂ, ਉਹ ਖੱਡਾਂ ਤਾਂ ਪਿਛਲੀਆਂ ਹੀ ਨਹੀਂ ਭਰਦੀ ਜੀਰੀ ਤਾਂ। ਉਹੀ ਤਾਂ ਹੈ, ਨਾਲੇ ਫਿਰ ਐਤਕੀਂ ਤਾਂ ਜੀਰੀ ਦਾ ਝਾੜ ਵੀ ਘੱਟੇ ਹੀ ਨਿਕਲਿਆ। ਉਹੀ ਤਾਂ ਹੈ, ਕੀ ਕਰੂ ਬੰਦਾ? ਦੁੱਧ ਵੀ ਮੈਸਾਂ ਥੋੜ੍ਹਾ ਥੋੜ੍ਹਾ ਦੇਣ ਲੱਗ ਗਈਆਂ। ਹਾਂ, ਉਹ ਸਾਂਭੀਆਂ ਨਹੀਂ ਜਾਂਦੀਆਂ। ਉਹੀ ਤਾਂ ਗੱਲ ਆ। ਹੁਣ ਦੇਖ, ਵਿਆਹ ਆ ਗਿਆ, ਹੁਣ ਦਸ ਦਿਨ ਪਹਿਲਾਂ ਹੀ ਮੇਰੀ ਜਾਨ ਸੁਕਾਈ ਪਈ ਆ। ਇੱਕ ਤਾਂ ਮੈਂ ਵਾਲ ਸਟ੍ਰੇਟ ਕਰਵਾਉਣੇ ਨੇ ਆ, ਮੈਂ ਫੇਸ਼ੀਅਲ ਕਰਵਾਉਣਾ ਵਾ, ਪਤਾ ਨਹੀਂ ਕੀ ਕੀ ਯਾਰ ਕਰਵਾਉਂਦੀਆਂ ਨੇ। ਨੀ ਭੈਣੇ, ਇੱਕ ਆਪਾਂ ਸੀ, ਦੇਖ ਲੈ, ਧੋ ਕੇ ਕੱਪੜੇ ਪ੍ਰੈਸ ਕਰਕੇ ਪਾ ਕੇ ਚਲੀ ਜਾਂਦੀਆਂ ਸੀ। ਹੂੰ ਉਹ ਜ਼ਮਾਨਾ ਭਲਾ ਸੀ, ਚੰਗਾ ਜ਼ਮਾਨਾ ਸੀ। ਆਹ ਤਾਂ ਹੁਣ ਸਿਰੇ ਦਾ ਜ਼ਮਾਨਾ ਵਾ, ਜੇ ਕਹਿ ਤਾਂ ਐਡੀ ਜ਼ਬਾਨ ਲੱਗੀ ਹੁੰਦੀ ਅਗਲੇ ਦੀ। ਹਾਂ, ਫਿਰ ਰਾਤ ਨੂੰ ਰੋਟੀ ਨਹੀਂ ਪਕਾ ਕੇ ਦਿੰਦੀਆਂ ਰੋਟੀ। ਲੈ ਹੋਰ ਇੱਕ ਦਿਨ ਮੈਂ ਕਹਿ ਤਾ ਸੀ, ਮੈਂ ਕਿਹਾ ਕੁੜੇ ਕੋਈ ਨਾ ਬਈ ਚਲੋ ਵਿਆਹ ਦਾ ਕੀ ਹੁੰਦਾ, ਤੇਰੇ ਕੋਲ ਪਹਿਲੇ ਕੱਪੜੇ ਹੈਗੇ ਨੇ, ਚੱਲ ਤੂੰ ਡਰਾਈ ਕਲੀਨ ਕਰਵਾ ਲਾ ਉਹਨਾਂ ਨੂੰ। ਹੂੰ। ਕਹਿੰਦੀ ਮੂੰਹ ਬਣਾ ਲਿਆ ਐਡਾ। ਹਾਂ, ਮੈਂ ਚੌਲ ਖਾਂਦੀ ਨਹੀਂ ਅੱਗ ਲੱਗਦੀ, ਨਾ ਮੈਂ ਰਾਜਮਾਂਹ ਖਾਂਦੀ ਹਾਂ ਫੂਕਦੀ ਹਾਂ, ਦੋਨੇ ਚੀਜ਼ਾਂ ਮੈਂ ਖਾਂਦੀ ਨਹੀਂ ਨਾ। ਹਾਂ, ਤੇ ਸਾਰਿਆਂ ਨੂੰ ਪਤਾ। ਜਿੱਦ ਦੇ ਨਾਲ ਆਥਣ ਨੂੰ ਨਾਲ ਤਾਂ ਰਾਜਮਾਂਹ ਬਣਾ ਲਏ, ਨਾਲੇ ਬਣਾ ਲਏ ਚੌਲ, ਉਹ ਜਿਹੜੇ ਲੰਬੇ ਲੰਬੇ ਜਾਂਦੇ ਨੇ ਫੂਕਣੇ, ਪਲਾਸਟਿਕ ਜਾਂਦੇ ਨੇ ਲੋਕਾਂ ਨੂੰ, ਉਹ ਤਾਂ ਨਾ ਚਿੱਥ ਹੁੰਦੇ ਨੇ, ਚੱਬੇ ਜਾਂਦੇ ਨਾ ਖਾਧੇ ਜਾਂਦੇ ਨੇ, ਨਾ ਉਹ ਹਾਜ਼ਮ ਹੁੰਦੇ, ਨਾ ਉਹ ਭੁੱਖ ਮਿਟਾਉਂਦੇ ਨੇ, ਨਾ ਉਹਨਾਂ ਨਾਲ ਭੈਣੇ ਢਿੱਡ ਭਰਦਾ। ਹਾਂ, ਹੋਰ ਹਾਰ ਕੇ ਮੈਂ ਤਾਂ ਬੇਹੀ ਰੋਟੀ ਫਿਰ ਉਹ ਘੇਸੂ ਫਿਰ ਨਹੀਂ, ਰਾਜਮਾਹਾਂ ਦੇ ਵਿੱਚ ਤਾਂ ਬੇਹੀ ਰੋਟੀ ਵੀ ਨਹੀਂ ਚੀਰ ਕੇ ਖਾਧੀ ਜਾਂਦੀ। ਨਹੀਂ ਹਾਂ, ਉਹ ਤਾਂ ਫਿਰ ਦੋ ਤਿੰਨ ਦਿਨ ਦਾ ਦਹੀਂ ਪਿਆ ਸੀ ਫਰਿੱਜ 'ਚ, ਉਹਦੀ ਪਤਲੀ ਜਿਹੀ ਲੱਸੀ ਕੀਤੀ, ਵਿੱਚ ਚੀਨੀ ਸਿੱਟੀ, ਖੱਟਾ ਸੀ। ਹਾਂ, ਤਾਂ ਮੈਂ ਚੂਰ ਕੇ ਰੋਟੀ ਖਾਧੀ, ਤੈਨੂੰ ਕੀ ਦੱਸਾਂ। ਲੈ ਹਾਂ, ਸੱਚਾ ਵੀ ਸੁਣ ਲਾ। ਕਹਿੰਦੀ ਹੁਣ ਜਿਹੜੀ ਟੂਮਾਂ ਨੇ, ਹਾਂ, ਕਹਿੰਦੀ ਇਹਨਾਂ ਦਾ ਰਿਵਾਜ ਤਾਂ ਪੁਰਾਣਾ ਹੋ ਗਿਆ। ਵੀ ਦੱਸ, ਤੂੰ ਵੀ ਤਾਂ ਪੁਰਾਣੀ ਹੋਈ ਹੋਈ ਐ। ਹਾਂ, ਕਹਿੰਦੀ ਇਹਨਾਂ ਦਾ ਰਿਵਾਜ ਤਾਂ ਪੁਰਾਣਾ ਹੋ ਗਿਆ, ਹੁਣ ਭਨਾ ਕੇ ਇਹਨਾਂ ਟੂਮਾਂ ਨੂੰ ਨਵੀਆਂ ਕਰਾ ਦਿਓ। ਮੈਂ ਕਿਹਾ ਵਾਹ, ਸੋਨਾ ਵੀ ਕਦੇ ਪੁਰਾਣਾ ਹੁੰਦਾ ਦੇਖਿਆ ਹੈਂ? ਬਾਹਲਾ ਕਰਨਾ। ਅਸੀਂ ਤਾਂ ਮੈਂ ਕਿਹਾ ਐਂ ਕਰਦੇ ਸੀ, ਮੱਕੀ ਦਾ ਆਟਾ ਲੈ ਲੈਣਾ, ਬੁਰਸ਼ ਫੇਰ ਕੇ ਉੱਤੇ ਮਾੜਾ ਜਿਹਾ ਕੁਛ ਪਾ ਕੇ ਉਹ ਨਿਖਾਰ ਲੈਂਦੀਆਂ ਸੀਗੀਆਂ। ਹਾਂ, ਕਹਿੰਦੀ ਫਿਰ ਸੁਨਿਆਰਾਂ ਦੇ ਤਾਂ, ਮੈਂ ਸੁਨਿਆਰ ਤਾਂ ਅੱਧ ਨਹੀਂ ਛੱਡਦੇ, ਉਹ ਤਾਂ ਭਾਈ ਜਦੋਂ ਧੋਂਦੇ ਨੇ ਉਦੋਂ ਸੋਨਾ ਲਹਿ ਜਾਂਦਾ। ਕਹਿੰਦੇ ਕਿੰਨਾ ਹੀ, ਹਾਂ, ਘਸ ਜਾਂਦਾ ਸੋਨਾ ਜਦੋਂ ਆਪਾਂ ਧਵਾਉਂਦੇ ਆ ਬਾਰ-ਬਾਰ। ਹਾਂ, ਮੈਂ ਕਿਹਾ ਜੇ ਤੂੰ ਭਨਾਵੇਂ ਤੜਾਵੇਂਗੀ, ਹਾਂ ਵੀ ਇਹ ਢਾਈ ਤਿੰਨ ਤੋਲੇ ਦਾ ਤੇਰਾ ਸੈੱਟ ਆ, ਜਿਹੜਾ ਹਾਰ ਜਿਹਾ ਇਕੱਲਾ ਹੀ ਹਾਰ ਕਾਂਟਿਆਂ ਤੋਂ ਬਿਨਾਂ। ਹਾਂ, ਮੈਂ ਕਿਹਾ ਇਹਦੇ ਵਿੱਚ ਤਾਂ ਦੇਖ ਲਾ ਕਿੰਨੇ ਉਹਨਾਂ ਨੇ ਟਾਂਕੇ ਕੱਢ ਦੇਣੇ ਨੇ, ਕਿੰਨੇ ਉਹਨਾਂ ਨੇ ਭਾਈ ਕਹਿ ਦੇਣਾ ਇੰਨੇ ਗ੍ਰਾਮ ਇਹਦੇ ਵਿੱਚ ਮਿਲਾਵਟ ਆ, ਇੰਨੀ ਉਹ ਆ। ਚਾਹੇ ਆਪਾਂ ਉਸੇ ਸੁਨਿਆਰੇ ਕੋਲੇ ਲੈ ਜਾਈਏ, ਅੱਧ ਨਹੀਂ ਪੱਲੇ ਪੈਂਦਾ ਬੰਦੇ ਦੇ। ਮੈਂ ਸਾਰਾ ਕੁਛ ਦੇਖਿਆ ਹੋਇਆ ਆ। ਪਿੱਛੇ ਜਿਹੇ ਛਾਂਪ ਟੁੱਟ ਗਈ ਸੀ। ਹਾਂ, ਉਹ ਛਾਂਪ ਦਾ ਇੱਥੋਂ ਕਿਹੜਾ ਟਾਂਕਾ ਜਿਹਾ ਹੁੰਦਾ, ਉਹ ਟੁੱਟ ਗਿਆ। ਚੱਲ ਮੈਂ ਉਸੇ ਸੁਨਿਆਰੇ ਕੋਲੇ ਲੈ ਗਈ। ਮੈਨੂੰ ਕਹਿੰਦਾ, ਬੀਬੀ ਜਾਲੀ ਵਾਲੀ ਛਾਂਪ ਆ, ਇਹ ਤਾਂ ਤੇਰੀ ਟਾਂਕਿਆਂ ਰਾਹੀਂ ਚਲੀ ਜਾਂਦੀ ਆ, ਤੂੰ ਇਹਨੂੰ ਟਾਂਕਾ ਹੀ ਲਵਾ ਲਾ। ਹੋਰ ਹਾਰ ਕੇ ਫਿਰ ਮੈਂ ਤਾਂ ਟਾਂਕਾ ਹੀ ਲਵਾ ਕੇ ਆਈ ਆ। ਉਹ ਤਾਂ ਸਾਰੀ ਉਹਨੂੰ ਤਿੰਨ ਚਾਰ ਹਜ਼ਾਰ ਦੀ ਦੱਸੇ, ਸੋਨੇ ਦਾ ਤੂੰ ਕੀ ਰੇਟ ਹੋਇਆ? ਹਾਂ, ਛਾਂਪ ਚਾਰ, ਹਾਂ, ਸਾਢੇ ਤਿੰਨ ਗ੍ਰਾਮ ਦੀ ਛਾਂਪ ਆ। ਹਾਂ, ਉਹਨੂੰ ਭੈਣੇ ਤਾਂ ਚਾਰ ਕੁ ਹਜ਼ਾਰ ਦੱਸੇ, ਇਹਦੇ ਵਿੱਚ ਤਾਂ ਖੋਟ ਬਹੁਤ ਆ, ਇਹਦੇ ਵਿੱਚ ਤਾਂ ਪਿੱਤਲ ਦੇ ਟਾਂਕੇ ਲੱਗੇ ਹੋਏ ਨੇ। ਮੈਂ ਕਿਹਾ ਜਿਹੜੀ ਹੁਣ ਤੂੰ ਬਣਾਵੇਂਗਾ ਤਾਂ ਸੋਨੇ ਦੇ ਲਾਵੇਂਗਾ? ਹਾਂ ਨਾ, ਮੈਂ ਤਾਂ ਫਿਰ ਚੁੱਪ ਕਰਕੇ ਉਹ ਟਾਂਕਾ ਜਿਹਾ ਉਹਨੇ ਲਾਤਾ, ਲਾ ਕੇ ਆਰਾਮ ਦੇ ਨਾਲ ਰੱਖਦੀ। ਮੈਂ ਕਿਹਾ ਕਿਸੇ ਵਿਆਹ ਸ਼ਾਦੀ ਨੂੰ ਪੈ ਜਾਂਦੀ ਆ, ਚੱਲ ਹੋਰ ਕੀ ਆ, ਹੋਰ ਕਿਸੇ ਦੀ ਉਂਗਲੀ ਢੱਕੀ ਜਾਂਦੀ ਆ। ਭੈਣੇ ਤੂੰ ਆਪ ਸਿਆਣੀ ਐ, ਧੀਆਂ ਨੂੰ ਵਾਲਿਆ। ਹਾਂ, ਕਿਸੇ ਦੇ ਕਹਿੰਦੇ ਹੁੰਦੇ ਨੇ ਪਾਈ ਜਾਂਦੀ ਆ ਕਿਸੇ। ਹਾਂ, ਹੁਣ ਮੂਹਰੇ ਪ੍ਰੋਗਰਾਮ ਬਥੇਰੇ ਹੋਣੇ ਨੇ, ਕਿਸੇ ਦਾ ਵਿਆਹ ਆ ਗਿਆ, ਕਿਸੇ ਦਾ ਜਨਮ ਦਿਨ ਆ ਗਿਆ, ਕਿਸੇ ਦੀ ਲੋਹੜੀ ਆ ਗਈ ਸੁੱਖ ਨਾਲ। ਹਾਂ, ਕਿਸੇ ਦਾ ਅਰਥ ਸਾਰਾਂਗੇ, ਉਹੀ ਤਾਂ ਮੈਂ ਗੱਲ ਕਰਦੀ ਆ।